ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇੱਕ ਵੱਡਾ ਐਕਸ਼ਨ ਹੋਇਆ ਹੈ। ਟਰੰਪ ਸਰਕਾਰ ਜਿਵੇਂ ਹੀ ਬਣੀ, ਪਹਿਲੇ ਦਿਨ ਤੋਂ ਇਲੀਗਲ ਤੌਰ ਤੇ ਗਏ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ 900 ਦੇ ਕਰੀਬ ਜਿਹੜੇ ਆ, 900 ਦੇ ਕਰੀਬ ਪ੍ਰਵਾਸੀਆਂ ਤੇ ਐਕਸ਼ਨ ਹੋਇਆ, ਜਿਨ੍ਹਾਂ ਦੇ ਵਿੱਚੋਂ 578 ਦੇ ਕਰੀਬ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ 373 ਦੇ ਕਰੀਬ ਜਿਹੜੇ ਇਲੀਗਲ ਤੌਰ ਤੇ ਰਹਿ ਰਹੇ ਸੀ ਪ੍ਰਵਾਸੀ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗ੍ਰਿਫਤਾਰ ਕੀਤਿਆਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਕ ਹੋਰ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮੈਕਸੀਕੋ ਤੇ US border ਦੇ ਉੱਪਰ ਜਿਹੜਾ 10,000 ਆਰਮੀ ਹੋਰ ਤਾਇਨਾਤ ਕਰ ਦਿੱਤੀ ਗਈ ਹੈ। ਤਾਂ USA ਦੀ ਡੰਕੀ ਲਾਉਣ ਬਾਰੇ ਹੁਣ ਸੋਚ ਵੀ ਨਾ ਲਿਓ। ਪੰਜਾਬੀ ਖਾਸ ਤੌਰ ਤੇ ਸੁਣ ਲੈਣ ਇਹ ਖਬਰ, ਤਾਂ ਨਾਲ ਦੀ ਨਾਲ ਇਹ ਖਬਰ ਸੁਣਦੇ ਸੁਣਦੇ ਸ਼ੇਅਰ ਵੀ ਕਰੀ ਚੱਲਿਓ, ਕਿਉਂਕਿ ਤੁਹਾਡੇ ਰਿਸ਼ਤੇਦਾਰ, ਤੁਹਾਡੇ ਯਾਰ ਦੋਸਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ 45 45 50 50 ਲੱਖ ਰੁਪਇਆ ਲਾ ਕੇ ਜਿਹੜਾ ਬਾਹਰ ਜਾਂਦੇ ਆ, ਅਮਰੀਕਾ ਦੀਆਂ ਡੰਕੀਆਂ ਲਾਉਣ ਨੂੰ ਤਿਆਰ ਹੁੰਦੇ ਆ, ਏਜੰਟਾਂ ਦੇ ਚੱਕਰਾਂ ਦੇ ਵਿੱਚ ਫਸ ਜਾਂਦੇ ਆ। 50 60, ਕੋਈ 40 45 ਇੰਨੇ ਲੱਖ ਰੁਪਇਆ ਲਾ ਕੇ ਜਿਹੜਾ ਮੈਕਸੀਕੋ ਬਾਰਡਰ ਤੋਂ ਅਮਰੀਕਾ ਦੇ ਵਿੱਚ ਪਹੁੰਚਦੇ ਆ। ਪਰ ਹੁਣ ਸਾਰਿਆਂ ਨੂੰ ਇਹ ਖਬਰ ਸੁਣ ਲੈਣੀ ਚਾਹੀਦੀ ਹੈ ਤੇ ਸਾਰਿਆਂ ਨੂੰ ਹੁਣ ਇਹ ਖਬਰ ਜਿਹੜਾ ਧਿਆਨ ਦੇ ਨਾਲ ਅੱਗੇ ਸ਼ੇਅਰ ਵੀ ਕਰ ਦੇਣੀ ਪਊਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਲੱਖਾਂ ਰੁਪਈਆ ਬਚੂਗਾ ਜਿਹੜੇ ਏਜੰਟਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਲੱਖਾਂ ਰੁਪਈਏ ਲਾਉਣਗੇ ਡੰਕੀ ਲਾਉਣ ਦੇ ਲਈ, ਕਿਉਂਕਿ ਟਰੰਪ ਸਰਕਾਰ ਬਹੁਤ ਸਖਤ ਹੋ ਗਈ ਹੈ। ਤਾਂ ਪਹਿਲੀ ਕਾਰਵਾਈ ਦੇਖੋ ਤੁਸੀਂ, ਪਹਿਲੇ ਦਿਨ ਜਿਹੜਾ ਇਹ ਲਿਸਟ ਤੁਸੀਂ ਯਾਦ ਕਰੋ, ਜਦੋਂ ਡੋਨਾਲਡ ਟਰੰਪ ਦਾ ਜਦੋਂ ਕੰਪੇਨਿੰਗ ਦੌਰਾਨ ਇਹ ਬਿਆਨ ਸਾਹਮਣੇ ਆਉਂਦਾ ਕਿ ਭਾਈ ਅਸੀਂ ਜਿਹੜੇ ਬਿਨਾਂ ਕਾਗਜ਼ਾਂ ਤੋਂ ਇਲੀਗਲ ਤੌਰ ਦੇ ਉੱਪਰ ਇੱਥੇ ਪ੍ਰਵਾਸੀ ਰਹਿ ਰਿਹਾ, ਚਾਹੇ ਉਹ ਕਿਹੜੇ ਵੀ ਦੇਸ਼ ਦਾ ਹੋਵੇ, ਅਸੀਂ ਉਸ ਨੂੰ ਬਾਹਰ ਕੱਢਾਂਗੇ। 2.5 ਲੱਖ ਦੇ ਕਰੀਬ ਤਾਂ ਕਿਹਾ ਜਾਂਦਾ ਹੈ ਕਿ ਪ੍ਰਵਾਸੀਆਂ ਦੀ ਲਿਸਟ ਤਿਆਰ ਵੀ ਕਰ ਲਈ ਸੀ, ਜਿਨ੍ਹਾਂ ਦੇ ਵਿੱਚੋਂ ਜੇ ਗੱਲ ਕਰੀਏ 18,000 ਪ੍ਰਵਾਸੀਆਂ ਦੀ ਲਿਸਟ ਦੇ ਨਾਂ ਜਿਹੜੇ ਆ ਸਾਹਮਣੇ ਵੀ ਆ ਚੁੱਕੇ ਆ। ਔਰ ਪਿਛਲੇ ਦਿਨਾਂ ਦੇ ਵਿੱਚ ਵਿਦੇਸ਼ ਮੰਤਰੀ ਭਾਰਤ ਦੇ ਜੈ ਸ਼ੰਕਰ ਨੇ ਵੀ ਕਹਿ ਦਿੱਤਾ ਕਿ ਅਸੀਂ ਆਪਣੇ ਦੇਸ਼ ਦੇ ਜਿਹੜੇ ਲੋਕ ਪ੍ਰਵਾਸੀ ਸੀ, ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਵਾਪਸ ਬੁਲਾਉਣ ਦੇ ਲਈ ਤਿਆਰ ਆ। ਅਸੀਂ ਇਲੀਗਲ ਤੌਰ ਤੇ ਕੋਈ ਵੀ ਕੰਮ ਦੇ ਵਿੱਚ ਕਿਸੇ ਦੇ ਸਾਨੀ ਨਹੀਂ ਆ। ਉਹਨਾਂ ਨੇ ਕਿਹਾ ਸੀ ਕਿ ਪ੍ਰਵਾਸ ਜੇ ਕਰਨਾ ਤਾਂ ਠੀਕ ਤਰੀਕੇ ਦੇ ਨਾਲ ਕੀਤਾ ਜਾਵੇ, ਪਰ ਨਜਾਇਜ਼ ਢੰਗ ਨਾਲ ਕੀਤਾ ਪ੍ਰਵਾਸ ਅਸੀਂ ਪ੍ਰਵਾਨ ਨਹੀਂ ਕਰਾਂਗੇ ਤੇ ਅਸੀਂ ਹੁਣ ਵਾਪਸ ਬੁਲਾਉਣ ਦੇ ਲਈ ਤਿਆਰ ਹਾਂ। ਤਾਂ ਤਸਵੀਰਾਂ ਦੇਖੋ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਡਿਟੇਨ ਵੀ ਕੀਤਾ ਗਿਆ ਔਰ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਦੱਸ ਦਈਏ ਕਿ 900 ਦੇ ਕਰੀਬ ਕਿਹਾ ਜਾਂਦਾ ਹੈ ਕਿ 900 ਦੇ ਕਰੀਬ ਇਹ ਸ਼ਖਸ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ ਦੇਖੋ, ਡਿਟੇਨ ਵੀ ਇਹਨਾਂ ਦੇ ਵਿੱਚੋਂ ਕੀਤੇ ਗਏ ਨੇ। ਕੁੱਲ ਜਿਹੜੀ ਗਿਣਤੀ ਇਹਨਾਂ ਦੀ ਬਣਦੀ ਆ, ਉਹ 911 ਬਣਦੀ ਆ। ਤਾਂ ਇਹ ਅੰਕੜਾ ਜਿਹੜਾ ਸਾਹਮਣੇ ਆ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, US Immigration and Custom Enforcement ਦੇ ਵੱਲੋਂ ਇਹ ਜਾਰੀ ਕੀਤਾ ਗਿਆ ਅੰਕੜਾ। 538 ਇਹਨਾਂ ਦੇ ਵਿੱਚੋਂ ਗ੍ਰਿਫਤਾਰ ਨੇ, 373 ਨੂੰ ਡਿਟੇਨ ਕੀਤਾ ਗਿਆ, 373 ਨੂੰ ਡਿਟੇਨ, 538 ਨੂੰ ਅਰੈਸਟ ਕੀਤਾ ਗਿਆ। ਜਨਵਰੀ 23 2025, ਯਾਨੀ ਕਿ ਕੱਲ ਦੇ ਦਿਨ ਤੁਸੀਂ ਦੇਖੋ ਅਮਰੀਕਾ ਦੇ ਵਿੱਚ ਕਿੱਡਾ ਵੱਡਾ ਐਕਸ਼ਨ ਹੋਇਆ, ਘਰਾਂ ਤੋਂ ਚੱਕ ਲਏ ਗਏ। ਆਹ ਦੇਖੋ ਕਿਵੇਂ ਜੋ ਕੋਈ ਪਾਰਕਿੰਗ 'ਚ ਖੜਾ ਸੀ, ਕੋਈ ਘਰ ਦੇ ਵਿੱਚ ਰਹਿ ਰਿਹਾ ਸੀ, ਜਿਨ੍ਹਾਂ ਜਿਨ੍ਹਾਂ ਦੀ ਲਿਸਟ ਤਿਆਰ ਕਰ ਲਈ ਸੀ, ਪਹਿਲੀ ਟਰੰਪ ਸਰਕਾਰ ਨੇ ਲਿਸਟ ਬਣਾ ਲਈ ਸੀ। ਪ੍ਰਵਾਸੀਆਂ ਨੂੰ ਲੈ ਕੇ ਮਨ ਪੱਕਾ ਹੀ ਬਣਾਇਆ ਹੋਇਆ ਸੀ ਇਸ ਵਾਰ ਡੋਨਲਡ ਟਰੰਪ ਨੇ। ਹਾਲਾਂਕਿ ਬਹੁਤ ਜ਼ਿਆਦਾ ਮੈਕਸੀਕੋ ਨੂੰ ਵੀ ਲਗਾਤਾਰ ਟੈਕਸ ਨੂੰ ਲੈ ਕੇ ਥ੍ਰੈਟ ਕਰਦਾ ਰਿਹਾ USA ਦਾ। ਦੱਸ ਦਈਏ ਕਿ ਟਰੰਪ ਨੇ ਕਿਹਾ ਸੀ ਕਿ ਜੇ ਸਾਡੇ ਦੇਸ਼ ਦੇ ਵਿੱਚ ਇਲੀਗਲ ਨਸ਼ਾ ਆਇਆ, ਇਲੀਗਲ ਪ੍ਰਵਾਸੀ ਆਇਆ, ਤਾਂ ਅਸੀਂ ਮੈਕਸੀਕੋ, ਕੈਨੇਡਾ ਤੇ ਟੈਕਸ ਲਾ ਦਾਂਗੇ, ਕਿਉਂਕਿ ਇਹਨਾਂ ਦੇਸ਼ਾਂ ਤੋਂ ਸਾਡੇ ਵੱਲ ਇਹ ਅਪਰਾਧ ਵੱਧ ਰਿਹਾ। ਤਾਂ ਮੈਕਸੀਕੋ ਦੇ ਉੱਪਰ 25% ਟੈਕਸ ਦੀ ਜਿਹੜਾ ਇੱਕ ਗੱਲ ਵੀ ਕਹਿਤੀ ਸੀ ਟਰੰਪ ਨੇ। ਤਾਂ ਦੱਸ ਦਈਏ ਕਿ ਮੈਕਸੀਕੋ ਔਰ US ਦਾ ਬਾਰਡਰ, ਜਿੱਥੇ ਹੁਣ 10,000 ਫੌਜੀ ਹੋਰ ਤੈਨਾਤ ਕਰ ਦਿੱਤੇ ਗਏ ਨੇ ਡੋਨਲਡ ਟਰੰਪ ਦੇ ਵੱਲੋਂ। ਤਾਂ ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਮੁਸਤੈਦੀ ਵਧਾਈ ਗਈ ਹੈ ਮੈਕਸੀਕੋ ਤੇ US ਦੇ ਬਾਰਡਰ ਦੇ ਉੱਪਰ। ਇਹ ਅੰਕੜਾ ਜਿਹੜਾ ਜਾਰੀ ਕੀਤਾ US immigration ਤੇ ਕਸਟਮ ਐਨਫੋਰਸਮੈਂਟ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਅੰਕੜਾ, ਜਿਹਦੇ ਵਿੱਚ ਤਮਾਮ ਗੱਲਾਂ ਜ਼ਿਕਰ ਕੀਤਾ ਗਿਆ। ਐਨਫੋਰਸਮੈਂਟ ਅਪਡੇਟ ਜਿਹੜੀ ਇਹ ਸਾਹਮਣੇ ਆਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਵੀ ਜਾ ਰਹੀ ਹੈ ਅਮਰੀਕਨ ਪੁਲਿਸ। ਔਰ ਹੁਣ ਜਿਹੜੇ ਲੋਕ ਘਰਾਂ ਦੇ ਵਿੱਚ ਬੈਠ ਕੇ ਡੰਕੀਆਂ ਲਾਉਣ ਦੀ ਤਿਆਰੀ ਕਰ ਰਹੇ ਹੋਣਗੇ, ਏਜੰਟਾਂ ਦੇ ਨਾਲ ਸਲਾਹ ਕਰ ਰਹੇ ਹੋਣਗੇ ਕਿ ਭਾਈ ਇੰਨੇ ਰੁਪਿਆਂ ਦੇ ਵਿੱਚ ਅਮਰੀਕਾ ਪਹੁੰਚਾ ਦਿਓ, ਹੁਣ ਉਹ ਇਹ ਖਬਰ ਜ਼ਰੂਰ ਸੁਣ ਲੈਣਾ। ਤਸਵੀਰਾਂ ਦੇਖੋ ਤੁਸੀਂ ਕਿਵੇਂ ਗ੍ਰਿਫਤਾਰ ਕਰ ਲਏ ਗਏ ਨੇ ਇਹ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਹੁਣ ਵਾਪਸ ਆਪੋ ਆਪਣੇ ਦੇਸ਼ ਭੇਜਿਆ ਜਾਏਗਾ। ਤਾਂ ਦੱਸ ਦਈਏ ਕਿ ਨਾਲ ਦੀ ਨਾਲ ਇਹੋ ਜਿਹੀ ਖਬਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੀ ਖਬਰ ਦਾ ਸਿੱਧੇ ਤੌਰ ਤੇ ਲੋਕਾਂ ਦੇ ਨਾਲ ਸਰੋਕਾਰ ਹੈ, ਉਹ ਚੀਜ਼ ਲੋਕਾਂ ਦੇ ਕੋਲ ਜਾਣੀ ਚਾਹੀਦੀ ਹੈ। ਜੋ ਚੰਗੀ ਖਬਰ, ਜੋ ਇੱਕ ਕਹਾਂਗੇ ਕਿ ਪੋਜ਼ਿਟਿਵ, ਕਿਉਂਕਿ ਪੋਜ਼ਿਟਿਵ ਇਸ ਲਈ ਕਹਿ ਰਹੇ ਹਾਂ ਅਸੀਂ ਕਿਉਂਕਿ ਪੰਜਾਬ ਦੇ ਵਿੱਚੋਂ ਤਾਂ ਪ੍ਰਵਾਸੀ ਬਹੁਤ ਜਾ ਰਹੇ ਨੇ, ਕਈ ਉੱਥੇ ਪਨਾਮਾ ਦੇ ਜੰਗਲਾਂ ਦੇ ਵਿੱਚ ਮਰ ਜਾਂਦੇ ਨੇ, ਕਈ ਏਜੰਟਾਂ ਦੇ ਕੋਲ ਰੁਪਿਆ ਫਸਾ ਲੈਂਦੇ ਨੇ, ਫਿਰ ਵੀ ਵਾਪਸ ਮੁੜ ਆਉਂਦੇ ਨੇ। ਪੰਜਾਬ ਤਾਂ ਦਿਨੋਂ ਦਿਨ ਖਾਲੀ ਹੁੰਦਾ ਜਾ ਰਿਹਾ ਸੀ, ਲਗਾਤਾਰ ਕੋਠੀਆਂ ਨੂੰ ਜਿੰਦੇ ਲੱਗ ਰਹੇ ਨੇ। ਤਾਂ ਲੋਕ ਮਾੜਾ ਮੋਟਾ ਸੋਚਣਗੇ ਤੇ ਆਪਣੇ ਏਰੀਏ ਦੇ ਵਿੱਚ ਰਹਿ ਕੇ ਕੋਈ ਕੰਮ ਧੰਦਾ ਵੀ ਕਰਨਗੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਹੁਣ ਅਮਰੀਕਾ ਦੇ ਵਿੱਚ ਇੱਕ ਵੱਡਾ ਐਕਸ਼ਨ ਹੋਇਆ। ਇਸ ਵੱਡੇ ਐਕਸ਼ਨ ਤਹਿਤ ਗ੍ਰਿਫਤਾਰੀਆਂ ਹੋਈਆਂ ਨੇ ਪ੍ਰਵਾਸੀਆਂ ਦੀਆਂ, ਕਿਉਂਕਿ ਜਿਹੜੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਸੀ ਉੱਥੇ, ਇਲੀਗਲ ਤੌਰ ਦੇ ਉੱਪਰ ਰਹਿ ਰਹੇ ਸੀ, ਸਾਰਿਆਂ ਨੂੰ ਹੁਣ ਬਾਹਰ ਕੱਢਣ ਦੇ ਲਈ ਪੂਰੀ ਜਿਹੜਾ ਤਿਆਰ ਬਰ ਤਿਆਰ ਹੈ ਅਮਰੀਕਨ ਸਰਕਾਰ। ਤਾਂ ਤਸਵੀਰਾਂ ਦੇਖੋ, ਨਾਲ ਹੀ ਮੈਕਸੀਕੋ ਤੇ US ਦਾ ਜਿਹੜਾ ਬਾਰਡਰ ਹੈ ਉੱਥੇ ਵੀ ਸਖਤਾਈ ਕੀਤੀ ਗਈ ਹੈ। 10,000 ਦੇ ਕਰੀਬ ਹੋਰ ਫੋਰਸ ਉੱਥੇ ਵਧਾਈ ਗਈ ਹੈ ਤਾਂ ਕਿ ਕੋਈ ਹੁਣ ਇੱਧਰ ਟੱਪ ਕੇ ਬਾਰਡਰ ਜਿਹੜਾ ਮੈਕਸੀਕੋ ਵਾਲਾ ਅਮਰੀਕਾ ਦੇ ਵਿੱਚ ਦਾਖਲ ਨਾ ਹੋ ਸਕੇ। ਬਹੁਤ ਸਾਰੇ ਲੋਕ ਉੱਥੇ ਜਾ ਕੇ ਅਸਾਈਲਮਾਂ ਫਾਈਲ ਕਰ ਲੈਂਦੇ ਸੀ, ਕੋਈ ਸਿਕਿਉਰਿਟੀ ਨੂੰ ਲੈ ਕੇ, ਕੋਈ ਪੋਲੀਟੀਕਲ ਅਸਾਈਲਮ, ਲਗਾਤਾਰ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਸੀ। ਤਾਂ ਇਹ ਜ਼ਿਕਰ ਦੇਖ ਸਕਦੇ ਹੋ ਤੁਸੀਂ ਹੁਣ ਜਿਹੜਾ ਟਰੰਪ ਨੇ ਪਹਿਲੇ ਦਿਨ ਜਦੋਂ ਸਹੁੰ ਚੁੱਕੀ ਸੀ ਉਸ ਦਿਨ ਕੀਤਾ ਸੀ ਕਿ ਮੈਂ ਇਲੀਗਲ ਪ੍ਰਵਾਸੀਆਂ ਨੂੰ, ਇਲੀਗਲ ਮਾਈਗ੍ਰੈਂਟਸ ਨੂੰ ਜਿਹੜਾ USA ਦੇ ਵਿੱਚ ਨਹੀਂ ਰਹਿਣ ਦਿਆਂਗਾ ਤੇ ਉਹਨਾਂ ਨੂੰ ਬਾਹਰ ਕੱਢਾਂਗਾ। ਤਾਂ ਤੁਸੀਂ ਹੁਣ ਦੇਖੋ ਪਹਿਲੇ ਦਿਨ ਹੀ ਇਹ ਐਕਸ਼ਨ ਸ਼ੁਰੂ ਹੋ ਗਿਆ ਇਹਦੇ।